ਹੱਦ ਕਰੀਏ ਤੁਸੀਂ ਯਾਰ।
ਤੁਸੀਂ ਕਹਿੰਦੇ ਤੁਹਾਡੇ ਖਾਂਦੇ ਆ, ਜੇ ਹੁਣ ਇੱਕ ਵਾਰ ਗਲਤੀ ਹੋ ਗਈ।
ਨਹੀਂ ਯਾਰ, ਇਹ ਤਾਂ ਬਹੁਤ ਬੜੀ ਹੋ ਗਈ ਯਾਰ, ਇਹ ਤਾਂ ਬੀੜੀ ਯਾਰ, ਅਸੀਂ ਤਮਾਕੂ ਦੇ ਨੇੜੇ ਨਹੀਂ ਜਾਂਦੇ ਸੀ।
ਡਾਂਗ ਮਾਰਦੀ ਹੈ, ਗਰਦਨ ਵੱਢਦੀ ਹੈ, ਤੂੰ ਵੱਢ ਲੈ।
ਨਹੀਂ ਨਹੀਂ, ਮੈਂ ਕਿਹਨੂੰ ਵੱਢਣੀ ਹੈ? ਬੰਦੇ ਤੁਸੀਂ ਰੱਖੇ ਹੋਏ ਆ।
ਐਡੀ ਕਿੱਡੀ ਗੱਲ ਹੈ?
ਓ ਯਾਰ, ਬੀੜੀ ਨਿਕਲੀ ਵਿੱਚ, ਹੱਦ ਹੋ ਗਈ, ਕਹਿੰਦਾ ਕਿੱਦਾਂ ਹੋ ਜਾਂਦਾ ਯਾਰ?
ਯਾਰ, ਮੰਨ ਲੈ ਗਲਤੀ, ਮੰਨ
ਟੈਨਸ਼ਨ ਕਾਹਦੇ ਲਈ ਯਾਰ? ਅਸੀਂ ਤਮਾਕੂ ਦੇ ਨੇੜੇ ਨਹੀਂ ਜਾਂਦੇ ਅਸੀਂ ਯਾਰ।
ਹਾਂ ਯਾਰ, ਉਹਨੇ ਕੋਈ ਜਾਣ ਕੇ ਥੋੜੀ ਪਾਤਾ।
ਅਸੀਂ ਤਮਾਕੂ ਤੋਂ ਬਾਹਰ ਪਹਿਲਾਂ ਬਾਹਰ ਛੱਡ ਦੇ।
ਉਹਨੇ ਉਹ ਬਾਈ ਜਾਣ ਕੇ ਥੋੜੀ ਪਾਇਆ ਉਹਨੇ।
ਅਸੀਂ ਤਮਾਕੂ ਦੇ ਨੇੜੇ ਨਹੀਂ ਜਾਂਦੇ ਅਸੀਂ। ਓ ਯਾਰ, ਜਾਣ ਕੇ, ਜਾਣ ਬੁੱਝ ਕੇ, ਬੀੜੀ ਤਾਂ ਜਾਣ ਬੁੱਝ ਕੇ ਪਾਊਗੀ ਯਾਰ।
ਜਾਣ ਬੁੱਝ ਕੇ ਥੋੜੀ ਪਾਉਂਦਾ ਯਾਰ, ਕਮਾਲ ਦੀ ਗੱਲ।
ਹੋਰ। ਯਾਰ, ਬੀੜੀ ਜਾਣ ਬੁੱਝ ਕੇ ਗੇਰੀ ਵਿੱਚੋਂ ਨੇ।
ਐਡਾ ਬੜਾ ਬੰਦਾ।
ਕੀ ਦੱਸੋ, ਐਡਾ
ਨਹੀਂ, ਇਹ ਤਾਂ ਬਹੁਤ ਸਾਡੇ ਵਾਸਤੇ ਬਹੁਤ ਬੜੀ ਗੱਲ ਹੈ ਜੀ, ਕਿਉਂਕਿ ਆ ਦੇਖੋ, ਅਸੀਂ ਅੰਮ੍ਰਿਤਧਾਰੀ ਬੰਦੇ ਸੀ, ਤਮਾਕੂ ਦੇ ਨੇੜੇ ਅਸੀਂ ਜਾਂਦੇ ਨਹੀਂ।
ਇਹ ਇਸ਼ੂ ਇਸ਼ੂ ਨਹੀਂ ਹੈ।
ਸਿਗਰਟ।
ਮੇਰੀ ਗੱਲ
ਬੀੜੀ ਨਿਕਲੀ ਵੀ ਤੇ ਬੀੜੀ ਉਹ ਪਈ ਆ, ਆਹ ਪਈ ਆ ਬੀੜੀ, ਆਹ ਪਈ ਆ, ਦੇਖੋ ਆਹ ਪਈ ਆ ਬੀੜੀ।
ਅਸੀਂ ਤਾਂ ਕਹਿ ਰਹੇ ਵੀ ਗਲਤੀ ਹੈ ਬਾਈ। ਗਲਤੀ ਤਾਂ ਮੰਨ ਹੁਣ ਕਿਆ ਕਰੀਏ, ਡਾਂਗ ਮਾਰੀਏ ਬੋਲੋ?
ਗਲਤੀ ਤਾਂ ਹੈਗੀ, ਹੁਣ ਦੱਸੋ ਜੀ। ਨਹੀਂ।
ਗਲਤੀ ਮੰਨ ਲਈ, ਗਲਤੀ।
ਨਹੀਂ, ਗਲਤੀ ਨਹੀਂ ਜੀ, ਅਸੀਂ ਅੰਮ੍ਰਿਤਧਾਰੀ ਬੰਦੇ, ਤੁਸੀਂ ਸਫਾਈ ਨਾਲ ਕਿਉਂ ਨਹੀਂ ਕੰਮ ਕਰਾਉਂਦੇ?
ਜੇ ਅਸੀਂ ਕਰਨੇ ਤੇ ਆ ਗਏ ਨਾ, ਫਿਰ ਤਾਂ ਬਹੁਤ ਕੁਝ ਕਰ ਸਕਦੇ ਹਾਂ।
ਕਰ ਲਓ ਫਿਰ ਜੋ ਕਰਨਾ ਹੈ ਕਰ ਲਓ।
ਗੁਰਸਿੱਖ ਵਿਅਕਤੀ ਨੇ ਖਾਣ ਲਈ ਸਮੋਸਾ ਲਿਆ ਤਾਂ ਉਸ ਵਿੱਚੋਂ ਬੀੜੀ ਨਿਕਲ ਆਈ, ਜਿਸ ਨੂੰ ਲੈ ਕੇ ਗੁਰਸਿੱਖ ਵਿਅਕਤੀ ਅਤੇ ਉਸ ਦੀ ਪਤਨੀ ਨੇ ਹਲਵਾਈ ਦੀ ਦੁਕਾਨ ਤੇ ਖੂਬ ਹੰਗਾਮਾ ਕੀਤਾ। ਦੋਵਾਂ ਧਿਰਾਂ ਵਿਚਾਲੇ ਤੂੰ ਤੂੰ ਮੈਂ ਮੈਂ ਵੀ ਹੋਈ, ਜਦਕਿ ਬਜ਼ੁਰਗ ਦੁਕਾਨਦਾਰ ਗੁਰਸਿੱਖ ਜੋੜੇ ਅੱਗੇ ਹੱਥ ਜੋੜ ਕੇ ਮੁਆਫੀਆ ਮੰਗਦਾ ਰਿਹਾ, ਪਰ ਇਹ ਹਾਈ ਵੋਲਟੇਜ ਡਰਾਮਾ ਕਰੀਬ ਅੱਧਾ ਪੌਣਾ ਘੰਟਾ ਜਿਉਂ ਦਾ ਤਿਉਂ ਚੱਲਦਾ ਰਿਹਾ।
ਖੋਲੋ, ਬਾਹਰ ਕੱਢ ਲਓ।
ਬਾਹਰ ਕੱਢ ਕੇ ਦੇਖੋ ਗੋਲੀ।
ਦੇਖ ਲੈ, ਦੇਖ ਲੈ।
ਦੱਸੋ ਹੁਣ, ਘੱਟੋ ਘੱਟ 25 ਸਾਲ ਹੋ ਗਏ ਮੈਂ ਤੁਹਾਡੇ ਕੋਲ ਆਉਂਦੇ ਨੂੰ, ਆਹ ਉਮੀਦ ਨਹੀਂ ਤੀ ਹੈਗੀ।
ਸਿਗਰਟ ਆ ਜੀ ਵਿੱਚ। ਹੁਣ ਦੱਸੋ ਕਿਆ ਕਰੀਏ ਜੀ ਅਸੀਂ?
ਹਾਂ, ਅੰਮ੍ਰਿਤਧਾਰੀ ਬੰਦੇ ਦੇਖ ਲਓ, ਹੁਣ ਦੇਖੋ, ਹੁਣ ਤੁਹਾਡੇ ਸਾਹਮਣੇ ਜੋ ਹੈਗਾ, 25 ਸਾਲ ਹੋ ਗਏ ਜੀ ਘੱਟੋ ਘੱਟ ਤੁਹਾਡੇ ਕੋਲ ਆਉਂਦੇ ਨੂੰ। ਕਦੇ
ਕਿਸੇ ਦੁਕਾਨ ਤੋਂ ਸਮੋਸਾ ਨਹੀਂ ਤਾਂ ਖਾਧਾ, ਸਿਰਫ ਤੁਹਾਡੇ ਉਹ ਤੋਂ ਮਠਿਆਈ ਲੈ ਕੇ ਜਾਂਦੇ ਤੇ ਵੀ ਨਹੀਂ ਇਹ ਠੀਕ ਹੈ, ਪੰਜਾਬੀ ਆ। ਹੁਣ ਦੱਸੋ ਅਸੀਂ ਕਿਆ ਕਰੀਏ? ਸਾਡੇ ਤਾਂ ਗੁਰੂ ਦਾ ਘੋੜਾ ਨਹੀਂ ਤਾਂ ਜੀ ਲੰਘਿਆ ਆ, ਆਹ ਸਿਗਰਟ ਇਹ ਵਾਲੇ ਖਾ ਗਏ।
ਕੋਈ ਗਲਤ ਹੈ ਜੀ। ਗਲਤ ਹੈ ਜੀ, ਗਲਤ। ਉਹਦੇ ਮੁੰਡੇ ਨੂੰ ਮਾਰਨਾ।
ਆਏ ਨਾ, ਅਸੀਂ ਤਾਂ ਕਹਿੰਦੇ ਵੀ
ਨਹੀਂ, ਕਿਉਂ?
ਹੁਣ 25 ਸਾਲ ਹੋ ਗਏ, 25 ਸਾਲ 'ਚ ਕਦੀ ਕੰਪਲੇਂਟ ਆਈ ਹੈ?
ਨਹੀਂ ਆਈ ਨਹੀਂ, ਫਿਰ ਆਹ ਤਾਂ ਬਹੁਤ ਬੜੀ ਆ ਗਈ ਜੀ। ਨਹੀਂ ਨਹੀਂ।
ਦੱਸੋ, ਐਡਾ
ਨਹੀਂ, ਇਹ ਤਾਂ ਬਹੁਤ ਸਾਡੇ ਵਾਸਤੇ ਬਹੁਤ ਬੜੀ ਗੱਲ ਹੈ ਜੀ, ਕਿਉਂਕਿ ਆ ਦੇਖੋ, ਅਸੀਂ ਅੰਮ੍ਰਿਤਧਾਰੀ ਬੰਦੇ ਸੀ, ਤਮਾਕੂ ਦੇ ਨੇੜੇ ਅਸੀਂ ਜਾਂਦੇ ਨਹੀਂ।
ਇਹ ਇਸ਼ੂ ਇਸ਼ੂ ਨਹੀਂ ਹੈ।
ਸਿਗਰਟ।
ਮੇਰੀ ਗੱਲ
ਬੀੜੀ ਨਿਕਲੀ ਵੀ ਤੇ ਬੀੜੀ ਉਹ ਪਈ ਆ, ਆਹ ਪਈ ਆ ਬੀੜੀ, ਆਹ ਪਈ ਆ, ਦੇਖੋ ਆਹ ਪਈ ਆ ਬੀੜੀ।
ਅਸੀਂ ਤਾਂ ਕਹਿ ਰਹੇ ਵੀ ਗਲਤੀ ਹੈ ਬਾਈ। ਗਲਤੀ ਤਾਂ ਮੰਨ ਹੁਣ ਕਿਆ ਕਰੀਏ, ਡਾਂਗ ਮਾਰੀਏ ਬੋਲੋ?
ਗਲਤੀ ਤਾਂ ਹੈਗੀ, ਹੁਣ ਦੱਸੋ ਜੀ। ਨਹੀਂ।
ਗਲਤੀ ਮੰਨ ਲਈ, ਗਲਤੀ।
ਨਹੀਂ, ਗਲਤੀ ਨਹੀਂ ਜੀ, ਅਸੀਂ ਅੰਮ੍ਰਿਤਧਾਰੀ ਬੰਦੇ, ਤੁਸੀਂ ਸਫਾਈ ਨਾਲ ਕਿਉਂ ਨਹੀਂ ਕੰਮ ਕਰਾਉਂਦੇ? ਹਾਂ।
ਅੱਛਾ, ਜੇ ਅਸੀਂ ਕਰਨੇ ਤੇ ਆ ਗਏ ਨਾ, ਫਿਰ ਤਾਂ ਬਹੁਤ ਕੁਝ ਕਰ
ਅਸੀਂ ਤਾਂ ਕਹਿ ਰਹੇ ਗਲਤੀ ਕਰੀ। ਕਰ ਲਓ ਫਿਰ ਜੋ ਕਰਨਾ ਹੈ ਕਰ ਲਓ। ਐ ਨਹੀਂ ਹੁੰਦਾ, ਐ ਨਹੀਂ ਗੱਲਾਂ ਕਰੇਗਾ।
ਨਹੀਂ, ਨਹੀਂ,
ਸਾਨੂੰ ਤੁਸੀਂ ਕਹਿੰਦੇ
ਕੱਲ ਤਾਂ ਵੀਡੀਓ ਬਣ ਗਈ, ਕੱਲ ਲੁਕੋਈ ਜਾਂਦਾ।
ਬਣਾ ਲੈ।
ਹਾਂ। ਨਹੀਂ, ਗਲਤੀ ਨਹੀਂ ਜੀ, ਦੇਖੋ ਜੀ, ਨਹੀਂ ਨਹੀਂ ਨਹੀਂ।
ਨਹੀਂ
ਯਾਰ, ਗਲਤੀ ਦੀ ਗੱਲ ਨਹੀਂ, 25 ਸਾਲ ਹੋ ਗਏ ਤੁਹਾਡੇ ਖਾਂਦਿਆਂ ਨੂੰ।
25 ਸਾਲ ਕਦੀ ਕੰਪਲੇਂਟ ਆਈ ਹੈ?
ਪਰ ਆਹ ਤਾਂ ਬਹੁਤ ਬੜੀ ਆ ਗਈ ਯਾਰ ਇਹ ਤਾਂ।
ਕਿਤੇ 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 ਬਾਤ ਨੂੰ ਕਿਸੇ ਮਤਲਬ
ਯਾਰ, ਹਾਂ।
ਸਾਡਾ ਵੀ ਇੱਕੋ ਜਿਹਾ ਨਹੀਂ ਨਾ ਹੁੰਦਾ ਹੈ।
ਉਹ ਨਹੀਂ ਹਾਂ ਯਾਰ, ਹੱਦ ਕਰਦਾ ਤੂੰ ਵੀ, ਹੱਦ ਕਰਦਾ ਯਾਰ, ਚੰਗਾ ਬੰਦਾ।
ਚੱਲ ਇਹ ਹੋ ਗਈ, ਅਗਲਾ ਗਲਤੀ ਮੰਨ ਰਿਹਾ।
ਨਹੀਂ ਨਹੀਂ, ਕੁਛ ਤਾਂ ਕਰਨਾ ਹੀ ਪੈਣਾ।
ਹਟਾ ਦੀ ਉਹਨਾਂ ਨੂੰ।
ਹਾਂ।
ਹਟਾ ਦੂੰਗਾ, ਕੋਈ ਗੱਲ ਨਹੀਂ।
ਹਾਂ।
ਤੂੰ ਐਡੀ ਬੜੀ ਇਸ਼ੂ ਨਾ ਬਣਾਓ।
ਨਹੀਂ ਨਹੀਂ ਵੀਰੇ, ਇਹ ਗੱਲ ਥੋੜੀ ਹੁੰਦੀ ਹੈ ਜੀ।
ਨਹੀਂ, ਗਲਤੀ ਨਹੀਂ, ਜਾਣ ਬੁੱਝ ਕੇ ਹੋ ਯਾਰ। ਬੀੜੀ ਕਿੱਕਣਾ ਸਿੱਟ ਦੂਗਾ ਯਾਰ? ਕਿੱਦਾਂ ਸਿੱਟ ਦੂਗਾ ਬੰਦਾ?
ਲੈਣਾ ਘਰ 'ਚ ਥੋੜੇ ਬਾਲ ਨਹੀਂ ਹੁੰਦਾ ਕਦੀ ਰੋਟੀ ਦਹੀਂ।
ਯਾਰ ਬਾਲ ਆ ਸਕਦਾ, ਬੀੜੀ ਨਹੀਂ ਆ ਸਕਦੀ, ਬੀੜੀ ਨਹੀਂ ਆ ਸਕਦੀ, ਬੀੜੀ ਨਹੀਂ ਨਾ ਆ ਸਕਦੀ ਵਿੱਚ ਫਿਰ।
ਨਹੀਂ ਹੁੰਦਾ ਘਰ 'ਚ ਬਾਲ।
ਨਹੀਂ, ਉਹ ਨਹੀਂ ਮੈਂ ਕਰਦੀ।
ਉਹ ਜਾਣ ਕੇ ਤੁਸੀਂ ਗਲਤੀ ਹੋ।
ਨਹੀਂ, ਇਹ ਤਾਂ ਜਾਣ ਬੁੱਝ ਕੇ ਹੀ ਹੋਇਆ ਬਾਜੀ ਗਲਤੀ।
ਉਹਨਾਂ ਨੂੰ ਸਮਝਾਓ ਵੀ ਦੂਰ ਜਾ।
ਉਹੀ ਤੁਹਾਨੂੰ ਕਹਿ ਰਿਹਾ, ਹੋਰ ਤੁਹਾਨੂੰ ਕਿਆ ਕਹਿ ਰਿਹਾ? ਸਾਨੂੰ ਕਿਆ ਕਹਿ ਰਹੇ?
ਹੁਣ ਸਮਝਾਉਂਗਾ, ਪਹਿਲਾਂ ਨਹੀਂ ਤੁਸੀਂ ਸਮਝਾਇਆ, ਹੁਣ ਸਮਝਾਉਂਗੇ ਵੀ ਜਦ ਆ ਗਈ।
ਗਲਤੀ ਹੋਊਗੀ ਤਾਂ ਹੀ ਸਮਝਾਉਂਗੇ, ਪਹਿਲਾਂ ਹੀ ਸਮਝਾਉਣ ਲੱਗ ਜੂਗੇ।
ਖਬਰ ਕਿੰਨੀ ਕੁ ਹੋਰ ਨਹੀਂ ਨਹੀਂ, ਅੱਛਾ ਇਹ
ਪੜ੍ਹੀ ਲਿਖੀ ਜਨਾਨੀ ਨੂੰ ਪੁੱਠੀ ਗੱਲਾਂ।
ਨਹੀਂ ਨਹੀਂ।
ਤੇ ਮਾਮਲਾ ਮੋਹਾਲੀ ਦੇ ਕਸਬਾ ਕੁਰਾਲੀ ਦਾ ਹੈ, ਜਿੱਥੇ ਬਣੀ ਮਸ਼ਹੂਰ ਸਵੀਟ ਸ਼ਾਪ ਤੇ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਇੱਕ ਗੁਰਸਿੱਖ ਜੋੜੇ ਨੇ ਉਹਨਾਂ ਦੇ ਸਮੋਸੇ ਚੋਂ ਬੀੜੀ ਨਿਕਲਣ ਦੇ ਇਲਜ਼ਾਮ ਲਗਾਏ ਅਤੇ ਦੁਕਾਨਦਾਰ ਨੂੰ ਖੂਬ ਖਰੀਆਂ ਖੋਟੀਆਂ ਸੁਣਾਈਆਂ। ਹਾਲਾਂਕਿ ਇਸ ਦੌਰਾਨ ਦੂਜੇ ਗਾਹਕ ਦੋਵਾਂ ਧਿਰਾਂ ਨੂੰ ਸਮਝਾ ਕੇ ਮਸਲਾ ਹੱਲ ਕਰਵਾਉਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਗੁਰਸਿੱਖ ਜੋੜੇ ਨੇ ਦੁਕਾਨਦਾਰ ਨੂੰ ਪੁਲਿਸ ਕੋਲ ਜਾਣ ਦੀ ਚੇਤਾਵਨੀ ਦਿੱਤੀ।
ਹੱਦ ਕਰੀਏ ਤੂੰ ਯਾਰ।
ਤੁਸੀਂ ਕਹਿੰਦੇ ਤੁਹਾਡੇ ਖਾਂਦੇ ਆ, ਜੇ ਹੁਣ ਇੱਕ ਵਾਰ ਗਲਤੀ ਹੋ ਗਈ।
ਨਹੀਂ ਯਾਰ, ਇਹ ਤਾਂ ਬਹੁਤ ਬੜੀ ਹੋ ਗਈ ਯਾਰ, ਇਹ ਤਾਂ ਬੀੜੀ ਯਾਰ, ਅਸੀਂ ਤਮਾਕੂ ਦੇ ਨੇੜੇ ਨਹੀਂ ਜਾਂਦੇ ਸੀ।
ਡਾਂਗ ਮਾਰਦੀ ਹੈ, ਗਰਦਨ ਵੱਢਦੀ ਹੈ, ਤੂੰ ਵੱਢ ਲੈ।
ਨਹੀਂ ਨਹੀਂ, ਮੈਂ ਕਿਹਨੂੰ ਵੱਢਣੀ ਹੈ? ਬੰਦੇ ਤੁਸੀਂ ਰੱਖੇ ਹੋਏ ਆ।
ਐਡੀ ਕਿੱਡੀ ਗੱਲ ਹੈ?
ਓ ਯਾਰ, ਬੀੜੀ ਨਿਕਲੀ ਵਿੱਚ, ਹੱਦ ਹੋ ਗਈ। ਕਹਿੰਦਾ ਕਿੱਦਾਂ ਹੋ ਜਾਂਦਾ ਯਾਰ?
ਯਾਰ ਮੰਨ ਰਹੇ, ਗਲਤੀ ਮੰਨ ਰਹੇ।
ਇੱਥੇ ਕਾਹਦੇ ਲਈ ਤੇ ਅਸੀਂ ਤਮਾਕੂ ਦੇ ਨੇੜੇ ਨਹੀਂ ਜਾਂਦੇ ਸੀ ਯਾਰ।
ਹਾਂ ਯਾਰ, ਉਹਨੇ ਕੋਈ ਜਾਣ ਕੇ ਥੋੜੀ ਪਾਤਾ ਯਾਰ।
ਅਸੀਂ ਤਮਾਕੂ ਤੋਂ ਪਹਿਲਾਂ ਬਾਹਰ ਛੱਡਦੇ।
ਉਹਨੇ ਉਹ ਬਾਈ ਜਾਣ ਕੇ ਥੋੜੀ ਪਾਇਆ ਉਹਨੇ।
ਅਸੀਂ ਤਮਾਕੂ ਦੇ ਨੇੜੇ ਨਹੀਂ ਜਾਂਦੇ ਅਸੀਂ। ਓ ਯਾਰ, ਜਾਣ ਕੇ, ਜਾਣ ਬੁੱਝ ਕੇ ਬੀੜੀ ਤਾਂ ਜਾਣ ਬੁੱਝ ਕੇ ਪਊਗੀ ਯਾਰ।
ਜਾਣ ਬੁੱਝ ਕੇ ਥੋੜੀ ਪਾਉਂਦਾ।
ਹੋਰ।
ਯਾਰ, ਕਮਾਲ ਦੀ ਗੱਲ।
ਯਾਰ, ਬੀੜੀ ਜਾਣ ਬੁੱਝ ਕੇ ਗੇਰੀ ਵਿੱਚ ਉਹਨੇ।
ਐਡਾ ਬੜਾ ਬੰਦਾ, ਉਹ 100 ਸਾਲ ਦਾ ਬੰਦਾ ਉਹ ਵੀ ਯਾਰ।
ਹੈਂ?
ਤੇਰੇ ਅੱਗੇ ਪਾਣੀ ਦੀ, ਤੇਰੀ ਕੀ ਪਾਣੀ ਦੀ ਯਾਰ।
ਓ ਯਾਰ, ਮੈਨੂੰ ਕੀ ਪਤਾ ਮੇਰੇ ਕੋਲ ਆਉਣਾ ਸਮੋਸਾ।
ਯਾਰ ਅਸੀਂ ਪੀਂਦੇ।
ਯਾਰ, ਮੈਨੂੰ ਸੁਪਨੇ ਵੀ ਮੇਰੇ ਕੋਲੇ ਆਉਣਾ ਬੀੜੀ ਵਾਲਾ।
ਬੜੇ ਭਾਈ ਐ।
ਓਏ ਮੈਨੂੰ ਕਿ ਸੁਪਨੇ ਵੀ ਮੇਰੇ ਕੋਲ ਬੀੜੀ ਵਾਲਾ ਆਉਣਾ। ਹਾਂ, ਨਹੀਂ ਹੋਰ ਤਰੀਕਾ ਕਿਹੜਾ? ਤੂੰ ਦੱਸ ਲੈ ਤਰੀਕਾ ਕਿਹੜਾ ਏ?
ਤੁਸੀਂ ਕਹਿ ਰਹੇ ਗਲਤੀ ਹੋ ਗਈ।
ਬਾਬੇ ਨੂੰ ਦੱਸ, ਅੱਗੇ ਬੜਾ ਸਿਆਣਾ ਬੰਦਾ ਗਲਤੀ ਮੰਨ ਰਿਹਾ ਬੰਦਾ।
ਨਹੀਂ, ਉਹ ਮਹਾਰਾਜ, ਝਿੜਕਣ ਨਾਲ ਨਹੀਂ ਪਤਾ ਮਸਲਾ ਦੇਖੋ ਕਿੱਡਾ ਇਹ।
ਕੋਈ ਗੱਲ ਨਹੀਂ, ਕਹਿ ਤੇ ਗਲਤੀ ਹੋ ਗਈ, ਤੈਨੂੰ ਸਿਲੈਕਟ ਕਰਤੀ। ਐਡਾ ਬਜ਼ੁਰਗ ਆਦਮੀ ਹੈ ਯਾਰ, ਕਹਿ ਰਿਹਾ।
ਚਲੋ, ਉਹਨਾਂ ਦਾ ਅਸੀਂ ਇੱਜ਼ਤ ਕਰਦੇ ਇਹ ਗੱਲ ਨਹੀਂ ਹੈਗੀ, ਪਰ ਆਏ ਨਾ ਮਸਲਾ ਤਾਂ ਯਾਰ ਦੇਖੋ ਤੁਸੀਂ।
ਕੋਈ ਨਹੀਂ ਯਾਰ, ਹੋ ਜਾਂਦਾ। ਬੜੇ ਭਾਈ ਤੇ ਐਡਾ ਬੜਾ ਸਿਆਣਾ ਬੰਦਾ ਮਾਫੀ ਮੰਗ, ਤੇਰੇ ਬਾਹਰ ਸਮਾਨ ਹੈ ਯਾਰ, ਕਮਾਲ।
ਉਹ ਤਾਂ ਚੱਲ।
ਚਲੋ ਛੱਡੋ ਯਾਰ, ਉਹ ਕੋਈ ਨਹੀਂ ਭੈਣ ਜੀ, ਚਲੋ ਉਹ ਭੈਣ ਜੀ, ਉਹ ਭੈਣ ਜੀ।
ਹਾਂ।
ਅਸੀਂ ਕਿਆ ਕਰੀਏ, ਸਾਡੇ ਤਾਂ ਮੂੰਹ 'ਚ ਚਲੀ ਗਈ ਨਾ।
ਉਹ ਚਲੋ ਅਸੀਂ ਮਾਫੀ ਮੰਗ ਲਈ ਅਗਲੇ ਨੇ ਹੁਣ ਭੈਣ ਜੀ, ਉਹ ਵੀਰ ਸਮਝਾ ਭੈਣ ਜੀ ਨੂੰ, ਮਾਫੀ ਉਹਨੇ ਮੰਗ ਲਈ, ਸਭ ਕੁਝ ਕਰ ਲਿਆ, ਠੀਕ ਨਹੀਂ ਸਮਝਾ।
ਤਮਾਕੂ ਸਾਡੇ ਘਰਾਂ ਨਹੀਂ ਵੜਦਾ ਯਾਰ, ਹੱਦ ਹੋ ਗਈ।
ਕੋਈ ਗੱਲ ਨਹੀਂ, ਅਗਲੇ ਮਾਫੀ ਮੰਗ ਲਈ, ਸਭ ਕੁਝ ਤਾਂ ਕਰ ਲਿਆ ਹੁਣ ਯਾਰ, ਹੋਰ ਇਹਦੇ ਉੱਪਰ
ਨਹੀਂ, ਇਹ ਯਾਰ, ਇਹ ਗਲਤੀ ਤਾਂ ਜਾਣ ਬੁੱਝ ਕੇ, ਜਾਣ ਕੇ ਕਾਰੀਗਰ ਛੱਡਦਾ ਵਿੱਚ।
ਕਰਦਾ ਯਾਰ, ਇੰਨੇ ਬੰਦੇ ਪੁਰਾਣੇ ਬੰਦੇ ਆ।
ਯਾਰ, ਕਾਰੀਗਰ ਨੇ ਜਾਣ ਕੇ ਸਿੱਟੀ ਯਾਰ।
ਉਹ ਨਹੀਂ ਵੀਰੇ, ਨਹੀਂ ਆ ਨਹੀਂ ਹੁੰਦਾ ਯਾਰ, ਹੱਦ ਹੋ ਗਈ ਯਾਰ। ਹੋਰ ਕਿਆ, ਜੇ ਗਲਤੀ ਤੈਨੂੰ ਕਿਹਾ ਤੇ ਮੰਨ ਲਈ ਅਗਲੇ ਨੇ ਗਲਤੀ ਯਾਰ, ਹੁਣ ਉਹ ਚਲੋ ਭੈਣ ਜੀ, ਕੋਈ ਗੱਲ, ਕਹਿ ਤਾਂ ਦਿਆ, ਗਲਤੀ ਹੋ ਗਈ, ਬੰਦੇ ਸਿਆਣੀ ਗੱਲ ਤਾਂ ਮੰਨ ਲਈ, ਮਾਫੀ।
ਨਹੀਂ ਨਹੀਂ।
ਹੱਲ ਕਿਆ ਇਹਦਾ?
ਤੁਸੀਂ ਦੱਸ ਦਿਓ ਹੱਲ ਕਿਆ।
ਫਿਰ ਸਾਡਾ ਹੱਲ ਦੱਸੋ ਜਿਹੜੀ ਸਾਡੇ ਮੂੰਹ 'ਚ ਚਲੀ ਗਈ ਜੀ।
ਹਾਂ।
ਉਹ ਫਿਰ ਉਹ 'ਚ ਗਲਤੀ ਮੰਨ ਲਈ ਬੰਦੇ ਨੇ। ਹੁਣ ਦੱਸੋ, ਗਲਤੀ ਕਹਿਤੀ, ਗਲਤੀ ਤੁਹਾਡੇ ਤੇ ਵੀ ਤਾਂ ਹੋ ਸਕਦੀ ਕੋਈ ਗਲਤੀ।
ਹੋਏ 10 ਮਿੰਟ।
ਉਹ ਭੈਣ ਜੀ, ਤੁਹਾਡੇ ਤੇ ਵੀ ਤਾਂ ਹੋ ਸਕਦੀ ਗਲਤੀ।
ਫਿਰ ਅਸੀਂ ਬੀੜੀਆਂ ਪਾਉਂਦੇ ਫਿਰੂਗੇ ਲੋਕਾਂ
ਉਹ ਹੋਰ ਕੋਈ ਵੀ ਗਲਤੀ ਹੋ ਜਾਂਦੀ ਹੈ।
ਨਾ ਅਸੀਂ ਬੀੜੀਆਂ ਪਾਉਂਗੇ, ਹੱਥ ਕਰਦਾ ਤੂੰ ਤਾਂ ਯਾਰ, ਚੰਗਾ ਬੰਦਾ।
ਕੋਈ ਵੀ ਗੱਲ ਹੋ ਜਾਂਦੀ ਬੜੇ, ਫਿਰ ਕੋਈ ਗੱਲ ਹੋ ਜਾਂਦੀ ਹੈ।
ਇਹ ਨਹੀਂ ਕਹਿੰਦੇ ਵੀ ਸਾਡੇ ਵਾਸਤੇ।
ਹੋਰ ਕੀ ਕਹਿ ਰਹੇ
ਤੇ ਯਾਰ ਉਹ ਐ ਨਹੀਂ ਕਰੇ ਕਰਦੇ, ਹੋ ਜਾਂਦਾ ਹੈ।
ਕੋਈ ਹੋਰ ਕੋਈ ਜਾਨਵਰ ਹੋਵੇ ਵੀ ਆਪ ਗਿਰ ਗਿਆ, ਇਹ ਤਾਂ ਨਹੀਂ ਆਪ ਗਿਰ ਜੂਗੀ, ਉੜ ਕੇ ਤਾਂ ਪੈਣ ਲੱਗੀ ਵਿੱਚ ਯਾਰ।
ਤੁਹਾਡੀ ਗੱਲ ਯਾਰ, ਸਮਝ ਲਈ ਤੁਹਾਡੀ ਗੱਲ। ਬੰਦੇ ਨੇ ਮਾਫੀ ਮੰਗ ਲਈ, ਛੋਟੀ ਗੱਲ ਆ, ਤੁਸੀਂ ਐਡਾ ਬੜਾ ਪਾੜ ਬਣਾ ਕੇ
ਓ ਯਾਰ, ਛੋਟੀ ਗੱਲ, ਫੇਰ ਤੂੰ ਉਹੀ ਗੱਲ ਕਰੀ ਜਾਂਦਾ।
ਗੱਲ ਨਹੀਂ ਹੁੰਦੀ, ਬੰਦਾ ਮਾਫੀ ਮੰਗਦਾ ਰਿਹਾ, ਗਲਤੀ ਹੋ ਗਈ ਯਾਰ। ਹੋਰ ਸੁਣੀ ਤਾਂ ਪਰ ਕਿਆ ਕਰਨਾ, ਜੇ ਤੈਨੂੰ ਮਾਫੀ ਕਹਿਤੀ, ਹੋਰ ਤੁਸੀਂ
ਨਹੀਂ, ਫਿਰ ਇਹਨੂੰ ਗੱਲ ਛੋਟੀ ਨਾ ਨਾ ਕਹੋ ਤੁਸੀਂ ਫਿਰ।
ਅਸੀਂ ਮੰਨ ਲਈ ਯਾਰ, ਕਹਿ ਤਾਂ ਦਿਆ ਤੈਨੂੰ ਕਿ ਚੱਲ ਕਾਰੀਗਰ ਤੇ ਗਲਤੀ ਹੋ ਗਈ, ਸਮਾਨ ਤੈਨੂੰ ਨਵਾਂ ਦੇ ਦਿੰਦੇ, ਜੋ ਤੂੰ ਖਾਣਾ ਲੈ ਲੈ
ਯਾਰ ਇਹ ਸਮਾਨ ਦਾ ਤਾਂ ਮਸਲਾ ਨਹੀਂ ਯਾਰ, ਇਹਨਾਂ ਦੇ ਵੀ ਨਾ ਦੂਏ ਹੋਟਲ ਪਰ ਨਹੀਂ ਜਾਂਦੇ ਵੀ ਉਹਨਾਂ ਸਾਫ ਸਫਾਈ ਹੈ।
ਇਹ ਗਲਤੀ ਬੰਦਾ ਮੰਨ ਤਾਂ ਰਿਹਾ ਆਪਣੀ ਯਾਰ, ਹੋਰ ਜੇ ਭਲਾ ਕਿਆ ਕਹਿ ਤੇਰੇ ਮਾਫੀ ਮੰਗ, ਤੇਰੇ ਹੱਥ ਜੋੜ ਤੇ ਸਿਆਣੇ ਬੰਦੇ ਨੇ, ਉਹ ਐਦਾਂ ਐ ਨਹੀਂ ਕਰੇ ਕਰਦੇ ਹੋ।
ਜੇ ਕਿਸੇ ਹੋਰ ਨੇ ਕਹਿਣਾ ਵੀ ਇਹਨਾਂ ਕੋਲ ਤੇ ਫੜ ਕੇ ਲਿਆਈ ਆ ਦੇ ਕੋਲ।
ਫਿਰ 10-25 ਸਾਲ ਚ ਗਲਤੀ ਹੋ
ਖਾਏ ਰਹੇ ਹੈ।
ਓ ਯਾਰ, ਤੂੰ ਤਾਂ ਕੁਝ ਖਾ ਲੈ ਯਾਰ, ਤੇਰੀ ਤਾਂ ਟੈਨਸ਼ਨ ਨਹੀਂ ਮੈਨੂੰ।
ਮੈਨੂੰ ਕਾਹਦੀ ਟੈਨਸ਼ਨ ਨਹੀਂ ਹੈਗੀ?
ਐ ਨਹੀਂ ਹੁੰਦਾ ਯਾਰ।
ਤੂੰ ਤਾਂ ਕੁਝ ਖਾ ਲੈ, ਤੂੰ ਤਾਂ ਕੁਝ ਖਾ ਲੈ।
ਸਾਰੇ ਬੰਦੇ
ਮੈਂ ਖਾ ਰਿਹਾ, ਮੈਂ ਖਾ ਰਿਹਾ, ਹੱਥ ਕਰੀ ਜਾਂਦਾ ਤੂੰ। ਹਾਂ।
ਯਾਰ, ਐ ਨਹੀਂ ਹੁੰਦਾ ਸਾਰੇ।
ਤੁਸੀਂ ਐ ਨਾ ਕਰੋ ਜੇ ਤੁਹਾਡੀ ਚ
ਹਾਂ।
ਮੈਂ ਕਿਹਾ ਉਹ ਕਿਆ ਕਹਿੰਦਾ
ਹਾਂ।
ਭੈਣ ਜੀ,
ਭਾਈ, ਮੈਂ ਵੀ ਇਹੀ ਦੱਸਦਾ, ਉਹਨਾਂ ਨੇ ਮਾਫੀ ਮੰਗੀ।
ਮਾਫੀ, ਮਾਫੀ, ਗੱਲ ਖਤਮ ਹੋ ਗਈ।
ਗੱਲ ਖਤਮ ਹੋ ਗਈ।
ਹੋਰ ਕਿਆ?
ਹੋਰ ਬੰਦਾ ਕਿਆ ਕਰ ਦਵੇ ਜੀ?
ਠੀਕ ਆ, ਮਾਫੀ ਮੰਗ ਲਈ, ਗੱਲ ਫਿਰ ਅਸੀਂ ਕਿਆ ਕਰੀਏ ਜਿਹੜੇ ਸਾਡੇ ਮੂੰਹ ਚ ਵੀ ਸਾਨੂੰ
ਯਾਰ, ਤੁਸੀਂ ਦੱਸ ਦਿਓ।
ਜੇ ਤਮਾਕੂ ਸਾਡੇ ਅੰਦਰ ਚਲੇ ਗਿਆ। ਜੇ ਤਮਾਕੂ ਸਾਡੇ ਅੰਦਰ ਚਲੇ ਗਿਆ, ਅਸੀਂ ਦੱਸੋ ਕਿਆ ਕਰੀਏ ਹੁਣ ਤਾਂ?
ਐ ਨਹੀਂ ਹੁੰਦਾ ਵੀ, ਵਧਾਈ ਜਾ ਜਿੰਨੀ ਮਰਜ਼ੀ ਵਧਾਈ ਜਾ ਇਹਨੂੰ। ਗੱਲ ਤਾਂ ਵੀਰ ਆਈ, ਮਾਫੀ ਮੰਗ ਲਈ ਤੇਰੇ ਤੇ, ਅੱਗੇ ਨਹੀਂ ਕੰਮ ਹੋਊਗਾ। ਇਹਨੂੰ ਜਿੱਡੀ ਮਰਜ਼ੀ ਵਧਾ ਲੈ, ਵਧਾਈ ਚੱਲ ਜਿੰਨੀ ਵਧਾਉਣੀ ਹੈ, ਕੋਈ ਫਾਇਦਾ ਨਹੀਂ ਇਹਨੂੰ। ਫਿਰ ਕਿਆ ਰਿਪੋਰਟ ਕਰਾ ਲੈ, ਥਾਣੇ ਚੱਲਦੇ ਆ, ਗੱਲ ਕਰ ਲੈਂਦੇ ਬੈਠ ਕੇ।
ਚੱਲ ਚੱਲ, ਥਾਣੇ ਚੱਲੋ ਯਾਰ।
ਜਾ।
ਹਾਲਾਂਕਿ ਇਸ ਦੌਰਾਨ ਕਾਫੀ ਮਿਹਨਤ ਤੋਂ ਬਾਅਦ ਲੋਕਾਂ ਵੱਲੋਂ ਦੋਵਾਂ ਧਿਰਾਂ ਨੂੰ ਸ਼ਾਂਤ ਕਰਵਾ ਕੇ ਮਸਲਾ ਨਿਪਟਾ ਦਿੱਤਾ ਗਿਆ, ਪਰ ਇਸ ਰੌਲੇ ਰੱਪੇ ਦੌਰਾਨ ਦੁਕਾਨ ਬਾਹਰ ਲੋਕਾਂ ਦੀ ਵੱਡੀ ਭੀੜ ਇਕੱਠੀ ਹੋ ਗਈ। ਉਧਰ ਸੋਸ਼ਲ ਮੀਡੀਆ ਤੇ ਵੀ ਇਹ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਅਤੇ ਲੋਕ ਦੋਵਾਂ ਧਿਰਾਂ ਦੇ ਖਿਲਾਫ ਅਤੇ ਪੱਖ ਵਿੱਚ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਤੁਹਾਨੂੰ ਇਸ ਮਾਮਲੇ 'ਚ ਕਿਸ ਦੀ ਗਲਤੀ ਲੱਗਦੀ ਹੈ? ਤੁਹਾਡੀ ਇਸ ਪੂਰੇ ਮਾਮਲੇ ਤੇ ਕੀ ਰਾਏ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। Bureau report, Central Punjab TV.